ਆਹ ਕਢਾਈ ਕਰਾਈ ਐ ਮਲੇਰਕੋਟਲੇ ਤੇ ਇਹਨਾਂ ਨੇ।
ਕੱਢਤੀ ਉਹਨਾਂ ਨੇ। ਕਹਿੰਦਾ ਪੈਸੇ ਮਾਲਕ ਇਹ ਆ, ਕਹਿੰਦਾ ਪੈਸੇ ਇਹਨੇ ਦੇਣੇ ਆ। ਹੁਣ ਆਪ ਪੀ ਹਟੇ, ਮੈਨੂੰ ਪੀਣ ਨੂੰ ਆਰਾਮ ਨਾਲ। ਪਿੱਟੋ ਕੇ ਦਿਖਾਉਣਾ।
ਹਵਾ ਵਾਲੀ ਕਰਦਾ ਬੰਦਾ।
ਦੁਸ਼ਮਣਾਂ ਨੂੰ। ਨਵੀਂ ਸ਼ਰਟ ਬਹੁਤ ਸੋਹਣੀ ਪਾਈ ਫਿਰਦਾ ਹੈਂ, ਬਹੁਤ ਵਧੀਆ ਸ਼ਰਟ ਆ।
ਸਿਹਰੇ ਬੰਨ੍ਹਣੇ ਆ ਉਹਨਾਂ ਨੇ, ਭੈਣ ਦੇ ਪੁੱਤਾ ਹੋਇਆ ਮੇਰੀ ਦੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਟਾਈਮ ਹੋ ਗਿਆ ਜੀ 1:15 ਦਾ, ਤਰੀਕ ਹੈਗੀ ਆ 7 ਅੱਜ। ਤੇ ਅੱਜ ਚੱਲੇ ਆਂ ਅਸੀਂ, ਇੱਕ ਤਾਂ ਬਲਜਿੰਦਰ ਦੀ ਮਾਸੀ ਜੀ ਕੋਲੇ ਪੋਤਾ। ਕਿੰਨਾ ਕੁ ਟਾਈਮ ਹੋ ਗਿਆ, ਮਹੀਨਾ ਕਿ ਘੱਟ? ਘੱਟ ਆ ਨਾ?
22 ਤਰੀਕ ਨੂੰ ਹੋਇਆ।
22 ਨੂੰ ਹੋਇਆ ਸੀ, ਹਾਂ।
ਸਿਹਰੇ ਬੰਨ੍ਹਣੇ ਆ।
ਹਾਂ, ਸਿਹਰੇ ਬੰਨ੍ਹਣੇ ਅੱਜ, ਨਾ ਸੌਰੀ, ਕੱਲ੍ਹ ਨੂੰ ਬੰਨ੍ਹਣਗੇ। ਤੇ ਉੱਥੇ ਜਾਣਾ ਤੇ ਇੱਕ ਅਸੀਂ ਚਾਚੇ ਨੂੰ ਮਿਲ ਕੇ ਆਉਣਾ ਪਿੰਡ, ਉੱਥੇ ਜਾ ਕੇ ਆਵਾਂਗੇ। ਇਹ ਤਿਆਰ ਨੇ ਗੇ, ਦੇਖੋ ਪਿੱਛੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆ ਬੱਚੇ ਹਲੇ ਰੋਟੀ ਖਾਈ ਜਾਂਦੇ ਨੇਗੇ।
ਸਾਰਿਆਂ ਨੂੰ।
ਇਹਦਾ ਤੁਹਾਨੂੰ ਪਤਾ ਹੀ ਆ, ਆਹ ਰੋਟੀ ਛੱਡਤੀ ਇਹਨੇ, ਹੁਣ ਇਹ ਗੁਰਮੇਹਰ ਖਾਊਗਾ ਇਹਦੀ ਰੋਟੀ।
ਅੱਜ ਮੇਰੀ ਮਾਸੀ ਅੱਜ ਚੱਲੇ ਆ, ਕੱਲ੍ਹ ਨੂੰ ਮੇਰੀ ਮਾਸੀ ਕੇ ਸਿਹਰੇ ਬੰਨ੍ਹਣੇ ਆ ਤੇ ਉਹਨਾਂ ਨੇ ਸਾਰੇ ਰਿਸ਼ਤੇਦਾਰਾਂ ਨੂੰ ਬੁਲਾਇਆ ਵਾ ਪੂਰਾ ਇਕੱਠ ਕਰਕੇ।
ਖਾ ਕੇ ਰਾਜੀ ਨਹੀਂ ਹੈਗਾ ਕੋਈ।
ਤੇ ਅੱਜ ਕੱਲ੍ਹ ਨੂੰ ਵੀ ਟ੍ਰੈਂਡ ਹੋ ਗਿਆ ਇਹ ਸਿਹਰੇ ਬੰਨ੍ਹਣ ਦਾ। ਅੱਗੇ ਤਾਂ ਹੁੰਦਾ ਸੀ ਥੋੜ੍ਹੇ ਜਾਣੇ ਘਰ ਦੇ ਘਰ ਦੇ ਬੰਨ੍ਹ ਦਿੰਦੇ ਸੀ, ਹੁਣ ਸਾਰੇ ਰਿਸ਼ਤੇਦਾਰਾਂ ਨੂੰ ਬੁਲਾਉਣ ਲੱਗ ਗਏ ਤੇ ਸਾਰਿਆਂ ਨੂੰ ਸੱਦਿਆ ਉਹਨਾਂ ਨੇ। ਕੱਲ੍ਹ ਨੂੰ ਜਾਵਾਂਗੇ ਫਿਰ। ਅੱਜ ਅਸੀਂ ਹੁਣ ਸ਼ਾਮ ਤੱਕ ਨੂਰਪੁਰ ਪਹੁੰਚ ਜਾਂਗੇ। ਫਿਰ ਕੱਲ੍ਹ ਨੂੰ ਸਵੇਰੇ ਹੁਣ ਉੱਥੋਂ ਜਾਣਾ ਔਖਾ ਹੋ ਜਾਂਦਾ ਦੂਰੋਂ, ਫਿਰ ਦੂਜੇ ਥੱਕ ਜਾਂਦੇ ਜਾ ਕੇ ਸਵੇਰੇ ਸਵੇਰੇ। ਤੇ ਐਂ ਕੱਲ੍ਹ ਨੂੰ ਉੱਥੇ ਨੇੜੇ ਹੋਊਗਾ, ਅੱਧੇ ਘੰਟੇ ਦੀ ਵਾਟ ਹੀ ਆ ਉੱਥੋਂ, ਰਸਤਾ ਨੇੜੇ ਆ।
ਬਿਮਾਰੀ ਆ ਨਾ।
ਖਾਓ ਰੋਟੀ ਛੇਤੀ ਬੇਟਾ, ਛੇਤੀ ਛੇਤੀ ਖਤਮ ਕਰੋ। ਆ ਤੇਰੇ ਤੋਂ ਬਾਅਦ ਇਹ ਰੋਟੀਆਂ ਖਾ ਗਿਆ, ਦੇਖ ਲੈ ਦੋ। ਤੂੰ ਦਹੀਂ ਨਹੀਂ ਖਾ ਰਿਹਾ ਹੈਗਾ, ਖਤਮ ਕਰ ਛੇਤੀ। ਚਲੋ ਬਸ ਹੋ ਗਈਆਂ ਤਿਆਰੀਆਂ, ਚੱਲੇ, ਲੌਕ ਕਰ ਦਿਓ ਹੈਂ।
ਦੂਸਰਾ ਬੈਗ ਕਿਹਦੇ ਕੋਲੇ ਆ?
ਮੈਂ ਨਾਲ ਲੈ ਲਿਆ ਮੈਂ।
ਪਾਪਾ ਕੋਲੇ ਹੁੰਦਾ।
ਹੁਣ ਐਕਸਰਸਾਈਜ਼ ਨਹੀਂ ਛੱਡਣੀ ਹੈਗੀ, ਜੋ ਮਰਜ਼ੀ ਹੋ ਜਾਏ। ਪਿੱਟੋ ਕੇ ਦਿਖਾਉਣਾ।
ਹਵਾ ਵਾਲੀ ਕਰਦਾ ਬੰਦਾ।
ਦੁਸ਼ਮਣਾਂ ਨੂੰ।
ਇੱਕ ਲਿਫਾਫਾ ਹੋਰ ਸੀਗਾ ਪੱਗਾਂ ਵਾਲਾ।
ਉਹ
ਅੰਦਰ ਰੱਖਤਾ।
ਚਲੋ ਫਿਰ, ਚਲੋ ਗੁਰਮੇਹਰ। ਫਿਰ ਮੈਂ ਲੌਕ ਲੱਗਦਾ ਨਹੀਂ।
ਮੈਂ ਲੌਕ ਲਾ ਲੈਣਾ, ਤੁਸੀਂ ਮੈਂ ਟੱਪ ਜਾਊਂਗਾ, ਨਹੀਂ ਚਲੋ।
ਤੂੰ ਟੱਪ ਆਏਂਗਾ, ਮੈਂ ਤਾਂ ਟੱਪ ਵੀ ਨਹੀਂ ਹੋਣਾ। ਮੈਂ ਪਤਲੀ ਵਾਲੀ।
ਟੱਪੇ ਮੈਂ ਠੀਕ ਆ। ਕੱਲ੍ਹ ਨੂੰ ਵੀ ਚੋਰ ਚੁਰਾ ਤੁਸੀਂ ਟੱਪ।
ਬਥੇਰਾ ਟੱਪ ਜੂ, ਬਥੇਰਾ ਟੱਪ ਜੂ ਮੈਂ। ਐਸੀ ਵੀ ਕੋਈ ਗੱਲ ਨਹੀਂ ਹੈਗੀ। ਹਾਂਜੀ, ਨਕੋਦਰ ਪਹੁੰਚ ਗਏ ਅਸੀਂ ਤੇ ਦੂੰਗਾ ਹੁਣ ਜਗਰਾਵਾਂ ਹੀ ਆਊਗਾ, ਮਤਲਬ ਮਹਿਤਪੁਰ ਆਊਗਾ ਨਾ?
ਮਹਿਤਪੁਰ ਆਊਗਾ ਤੇ ਉਹ ਆਊਗਾ ਜਿੱਥੇ ਉਹ ਕਾਲਜ ਆ, ਕਿਹੜਾ ਕਾਲਜ ਆ? ਸਿੱਧਵਾਂ ਬੇਟ।
ਸਿੱਧਵਾਂ ਬੇਟ ਆਊਗਾ।
ਸਿੱਧਵਾਂ ਬੇਟ ਆਊ, ਫਿਰ ਜਗਰਾਵਾਂ ਆਊਗਾ, ਫਿਰ।
ਨਕੋਦਰ ਪਹੁੰਚ ਗਏ। ਨਕੋਦਰ ਦੇ ਵਿੱਚ ਨਾ ਆਹ ਜਿਹੜਾ ਨਕੋਦਰ ਨੂੰ ਪਾਰ ਕਰਨ ਨੂੰ ਬਹੁਤ ਟਾਈਮ ਲੱਗ ਜਾਂਦਾ ਕਿਉਂਕਿ ਕਾਫੀ ਵੱਡਾ ਹੈ ਨਾ।
ਕਾਫੀ, ਹਾਂ, ਸਾਰਾ ਬਾਹਰ ਬਾਹਰ ਭੀੜ ਵਾਲਾ ਹੀ ਏਰੀਆ ਪੈਂਦਾ, ਟ੍ਰੈਫਿਕ ਪੈਂਦਾ ਤੇ ਜਾਮ ਜੂਮ ਬਹੁਤ ਲੱਗਦਾ, ਟਰੱਕ ਟਰੁੱਕ ਕਾਫੀ ਮਿਲ ਜਾਂਦੇ ਆ। ਅੱਗੇ ਉਹ ਫਾਟਕਾਂ ਤੇ ਵੀ ਕਈ ਵਾਰ ਜਾਮ ਮਿਲਦਾ, ਜਿਹੜੇ ਜਗਰਾਵਾਂ ਵਾਲੀ ਸਾਈਡ ਤੇ ਫਾਟਕ ਪੈਂਦੇ ਨੇ।
ਮੇਰਾ ਅੱਜ ਸਿਰ ਬਹੁਤ ਦੁਖ ਰਿਹਾ ਇੱਕ ਪਾਸਾ ਇਧਰੋਂ। ਮੇਰਾ ਸਿਰ ਰੋਜ਼ ਹੀ ਦੁਖਦਾ, 10 ਦਿਨ ਹੋ ਗਏ ਲਗਾਤਾਰ ਦੁਖਦਾ, ਪਤਾ ਨਹੀਂ ਨਿਗਾਹ ਘਟ ਗਈ ਹੋਰ, ਪਤਾ ਨਹੀਂ।
ਮੈਂ ਚੈੱਕ ਕਰਾਈਏ, ਫੋਨ ਵੀ ਨਾ ਐਨਕ ਤੋਂ ਬਿਨਾਂ ਨਾ ਚਲਾਇਆ ਕਰੋ, ਕਿੰਨੀ ਵਾਰੀ ਕਿਹਾ।
ਹੁਣ ਤਾਂ ਮੈਂ ਫੋਨ ਘੱਟ ਚਲਾਣੇ ਪੇਪਰਾਂ ਕਰਕੇ ਬੱਚਿਆਂ ਦੇ।
ਹੁਣ ਥੋੜੇ ਦਿਨ ਨਾ ਇਹਨੂੰ ਰੈਸਟ ਦੇ ਦਿਓ ਮੋਬਾਈਲ ਨੂੰ।
ਲੋ ਜੀ, ਹੁਣ ਅਸੀਂ ਪਹੁੰਚ ਗਏ ਸਤਲੁਜ ਦੇ।
ਸਿੱਧਵਾਂ ਸਿੱਧਵਾਂ ਬੈਂਕ ਨੂੰ ਦਰਿਆ ਆ ਗਿਆ, ਸਤਲੁਜ ਦਰਿਆ ਆਊਗਾ ਅੱਗੇ।
ਹਾਂ, ਸਤਲੁਜ ਦਰਿਆ ਤੇ ਆ ਗਏ
ਟੋਲ ਟੈਕਸ ਲੰਘੇ ਆਰੇ ਪਿੱਛੇ ਹੀ।
ਤੇ ਇਦੋਂ ਬਾਅਦ ਚ ਹੋਊਗਾ ਸਿੱਧਵਾਂ ਬੇਟ। ਪਹਿਲਾਂ ਉਸ ਮਹਿਤਪੁਰ ਥੋੜਾ ਜਿਹਾ ਉਹ ਅੱਜ ਉਹ ਸ਼ਿਵਰਾਤਰੀ ਕਰਕੇ ਕੋਈ ਸੀਗਾ, ਮੈਂ ਯਾਤਰਾ ਯੂਤਰਾ ਕੱਢਣੀ ਸੀ ਉਹਨਾਂ ਨੇ, ਤੇ ਫਿਰ ਰਾਹ ਵੀ ਉਹਨਾਂ ਨੇ ਫਿਰ ਉੱਧਰ ਬੰਦ ਕੀਤਾ ਹੋਇਆ ਸੀ, ਵੀ ਘੁੰਮ ਕੇ ਆਉਣਾ ਪਿਆ ਥੋੜਾ ਜਿਹਾ ਸਾਨੂੰ।
ਸ਼ੋਭਾ ਯਾਤਰਾ ਕਰ ਰਹੇ ਸੀਗੇ,
ਪਰ ਵਧੀਆ ਸੀਗਾ ਘੁੰਮ ਕੇ ਆ ਗਏ, ਕਿਉਂਕਿ ਸਾਰਾ ਬਾਜ਼ਾਰ ਜਿਹੜਾ ਉਹ ਬਾਜ਼ਾਰ ਖਤਮ ਹੋ ਗਿਆ ਤੇ ਉਹ ਘੁੰਮ ਕੇ ਠੀਕ ਰਿਹਾ।
ਪਰ ਗਲੀਆਂ ਗਲੀਆਂ ਵਿੱਚ ਆਉਣਾ ਪਿਆ, ਰੋਡ ਵੀ ਠੀਕ ਨਹੀਂ ਸੀ ਬਣੀ।
ਉਹ ਰਾਤ ਵਾਲਾ ਨਹੀਂ ਹੈਗਾ ਮਤਲਬ ਹੈਗਾ, ਸੁੰਨਾ ਜਿਹਾ ਰਸਤਾ ਸੀ ਉਹ।
ਹਾਂ,
ਹੁਣ ਆ ਗਏ ਦਰਿਆ ਕੋਲੇ।
ਸਤਲੁਜ ਦਰਿਆ ਆ ਗਿਆ ਅੱਗੇ। ਇੱਥੇ ਵੀ ਨਾਕਾ, ਇੱਥੇ ਵੀ ਹੌਲੀ ਕਰਨੀ ਪੈਣੀ ਆ ਪਹਿਲਾਂ ਗੱਡੀ ਥੋੜੀ ਜਿਹੀ, ਕਿਉਂਕਿ ਉਹ ਬੈਰੀਅਰ ਜੇ ਲਾਏ ਹੁੰਦੇ ਨਾ ਦੋ ਤਿੰਨ ਸੁੱਤੇ ਲਾਏ ਹੁੰਦੇ।
ਹਾਂ,
ਇੱਧਰ ਗੁੱਜਰ ਦੇਖ ਲਓ ਕਿੰਨੇ ਆ, ਗੁੱਜਰ ਦੇਖੇ ਕਿੰਨੇ ਆ? ਸਾਰੇ ਗੁੱਜਰਾਂ ਦੇ ਘਰਾਂ ਦੇਖ ਲਓ ਕਿੰਨੇ। ਪੰਜਾਬ 'ਚ ਗੁੱਜਰ ਬਹੁਤ ਜ਼ਿਆਦਾ ਹੋ ਗਏ ਹੁਣ ਹਨਾ ਬੱਲੇ
ਆ ਸਾਰੇ ਗੁੱਜਰਾਂ ਦੇ ਘਰ ਹੀ ਆ ਇਹਨਾਂ ਤੱਕ।
ਇੱਥੇ ਤੱਕ। ਹਾਂ, ਹੁਣ ਅੱਗੇ ਉਹ ਦਰਿਆ ਆ ਗਿਆ ਨਾਲ ਹੀ
ਸੁੱਕਾ ਪਿਆ ਸਾਰਾ।
ਉਹ ਬੈਰੀਕੇਡ
ਪਾਣੀ ਤਾਂ ਖਤਮ ਹੋ ਗਿਆ, ਹੁਣ ਪਾਣੀ ਕਿੱਥੋਂ ਲੈ ਕੇ ਆਉਣਾ ਉਹ?
ਹੈਂ।
ਮੈਂ ਕਿਹਾ ਪਾਣੀ ਤਾਂ ਖਤਮ ਹੋ ਗਿਆ,
ਪਾਣੀ ਪਾਣੀ ਤਾਂ ਬਸ ਉਦੋਂ ਹੀ ਆਉਂਦਾ ਜਦ ਮੀਂਹ ਮੂੰਹ ਪੈਂਦੇ ਚੰਗੇ ਹੜ੍ਹ ਆਉਂਦੇ।
ਸਾਰੇ ਦਰਿਆ ਸੁੱਕੀ ਜਾਂਦੇ ਆ ਹੁਣ ਤਾਂ,
ਕੀ ਆ ਓਏ?
ਹੁਣ ਤਾਂ ਖਾਲੀ ਪੈ ਜਾਵੇਂ ਆ, ਕਿਤੋਂ ਦੀ ਪਾਣੀ ਚੱਲਦਾ, ਕਿਤੋਂ ਦੀ ਵੀ ਟੱਚ ਵੀ ਨਹੀਂ ਹੋਣਾ ਪਾਣੀ ਮੈਨੂੰ ਲੱਗਦਾ, ਜਿਹੜਾ ਪਾਰ ਕਰਦਾ ਉਹ ਖੜਾ ਹੋਊ ਪਾਣੀ ਹਰ ਜਗ੍ਹਾ ਤੇ।
ਪਾਣੀ ਖਤਮ ਹੋ ਗਿਆ।
ਹੈਂ, ਸਹੀ ਗੱਲ ਆ, ਖਤਮ ਹੀ ਆ। ਤੇਰੇ ਤਾਂ ਬਸ ਚੱਕਣ ਨੂੰ ਟਰਾਲੀਆਂ ਭਰ ਲੋ ਕਰਦੇ ਆ।
ਅਸੀਂ ਕਹਿੰਦੇ ਪਿੱਛੇ ਗਿਆ ਸੀਗਾ, ਪਿੱਛੇ ਗੰਨੇ ਵਾਲੇ ਜੂਸ ਵਾਲੇ ਬਹੁਤ ਆਏ ਸੀ, ਸਾਨੂੰ ਜੂਸ ਪਿਆ ਦਿਓ।
ਉਹ ਕਿਹੜੀ
ਬਹੁਤ ਗਣਿਆਂ ਨੇ ਇੱਕ ਆਇਆ ਸੀਗਾ,
ਇਹ ਕਹਿੰਦੇ
ਹੌਲੀ ਨਹੀਂ
ਮੈਂ ਕਿਹਾ ਸੀ ਅੱਗੇ ਪਿਆ ਦੂੰਗਾ ਮੈਂ ਨਹਿਰ ਤੇ ਚੱਲ ਕੇ ਸਿੱਧਾ, ਉਹ ਕੁਦਰਤੀ ਹੈ ਨਹੀਂ ਸੀਗਾ।
ਨਹਿਰ ਤੇ ਪਿਆਉਂਗਾ, ਨਹਿਰ ਤੇ ਸਾਨੂੰ ਜੂਸ ਵਾਲਾ।
ਚੱਲ ਪਤਾ
ਤੇ ਫੇਰ ਉਹ ਨਹਿਰ ਤੇ ਜੂਸ ਵਾਲਾ ਹੈ ਨਹੀਂ ਸੀਗਾ, ਤਾਂ ਕਰਕੇ ਹੁਣ ਅੱਗੇ ਕੋਈ ਜੂਸ ਵਾਲਾ ਸਾਨੂੰ ਗੰਨੇ ਵਾਲਾ ਕੋਈ ਦਿਖਿਆ ਹੀ ਨਹੀਂ ਗਾ।
ਨਾ ਵੀ ਕੋਈ ਆ ਜਾਣਾ, ਜਗਰਾਉਂ ਆ ਜਾਣਾ ਬਹੁਤ ਜਗਰਾਉਂ।
ਆਊਗਾ ਤਾਂ ਜ਼ਰੂਰ, ਆਊਗਾ ਤਾਂ ਜ਼ਰੂਰ।
ਉਹ ਆ ਗਿਆ, ਉਹ ਆ ਗਿਆ ਮਤਲਬ ਆ ਚੱਲਦੀ ਆ।
ਹੈ ਆ ਗਿਆ
ਇਹਦਾ ਘਲਾੜ ਲੱਗਦਾ ਯਾਰ ਤੇ ਜੂਸ ਵਾਲਾ ਹੀ ਆ, ਜੂਸ ਵਾਲਾ ਹੀ ਆ।
ਜੂਸ ਵਾਲਾ।
ਲਓ ਜੀ, ਪੀਓਗਾ ਜੂਸ ਦੇ ਗਲਾਸ ਫਿਰ ਹੁਣ ਤਾਜ਼ੇ ਤਾਜ਼ੇ।
ਉਹ ਕਹ ਚੀਨੀ ਨਾ ਪਾਇਓ।
ਚੀਨੀ ਤਾਂ ਕੋਈ ਨਹੀਂ ਪੈਂਦੀ ਇਹ 'ਚ, ਇਹਦੇ ਵਿੱਚ ਉਹ ਬਰਫ਼ ਜ਼ਿਆਦਾ ਪਾਉਂਦੇ ਹੁੰਦੇ ਬਸ। ਕਹਿੰਦੇ ਬਾਬੇ ਨੂੰ ਬਣਾ ਦੋ ਤਿੰਨ ਗਲਾਸ ਵਧੀਆ ਹੋਏ ਹਨਾ, ਚਾਰ ਗਲਾਸ।
ਥੋੜੀ ਜਿਹੀ ਬਰਫ਼ ਤਾਂ ਪਵਾ ਲਿਓ ਚਾਹੇ। ਲਓ ਜੀ, ਗੰਨੇ ਦੇ ਜੂਸ ਵਾਲਾ ਭਾਈ ਸਾਹਮਣੇ ਆ ਗਿਆ। ਸਰਦਾਰ ਜੀ ਗਏ ਆ ਗੰਨੇ ਦਾ ਜੂਸ ਲੈਣ। ਆ ਗੰਨੇ ਤਾਂ ਥੋੜੇ ਜਿਹੇ ਇਹਨਾਂ ਕੋਲੇ।
ਨਹੀਂ, ਅਲੱਗ ਅਲੱਗ ਦੁਕਾਨ ਹੈ ਕਿਉਂ ਮੈਂ ਦੇਖਾਂ।
ਇੱਕ ਹੀ ਦੁਕਾਨ ਹੋਊ।
ਪਹਿਲਾਂ ਤਾਂ ਬਣਾ ਕੇ ਰੱਖਿਆ ਹੋਊਗਾ।
ਆਈ ਕਹਿੰਦੇ ਆ ਕੇ
ਕੀ ਕਹਿ ਰਿਹਾ?
ਕੁਝ ਨਹੀਂ, ਬਸ ਇਹਨਾਂ ਦਾ ਵੀ ਖਤਮ ਹੀ ਹੋਣਾ ਹੋਇਆ, ਥੋੜੀ ਰਹਿ ਗਏ ਕਰਨੇ, ਆਪ ਨੂੰ ਮਿਲ ਜਾਣਾ ਪਰ।
ਬੈਠੇ ਨੇ ਮੰਮਾ ਦਾ ਸਿਰ ਬਹੁਤ ਦੁਖ ਰਿਹਾ ਸੀਗਾ, ਤਾਂ ਹੀ ਅੱਜ ਐਨਕਾਂ ਲਾਈਆਂ ਨੇ, ਨਿਗਾਹ ਦੀ ਐਨਕਾਂ ਨੇ ਨਾ। ਮੰਮਾ ਕਹਿੰਦੇ ਉਹਨਾਂ ਸਿਰ ਦੁਖਣਾ ਥੋੜਾ ਘੱਟ ਹੋ ਜਾਂਦਾ, ਤਾਂ ਹੀ ਲਈ ਬੈਠੇ ਨੇ। ਤੇ ਮਹਾਂਵੀਰ ਦੇਖੋ ਪਿੱਛੇ ਬੈਠਾ ਚਿੰਗਮ ਖਾ ਰਿਹਾ।
ਹਲੇ ਕੁਝ ਨਹੀਂ ਪਾਉਂਦੇ, ਕਹਿੰਦੇ ਬਰਫ਼ ਦਾ ਟਾਈਮ ਹੀ ਨਹੀਂ ਹਲੇ ਆਇਆ। ਨਹੀਂ ਠੰਡਾ ਹੁੰਦਾ ਉਹ ਹਲੇ ਤਾਂ। ਸਵਾਦ ਹੈ?
ਬਹੁਤ ਟੇਸਟੀ। ਗਲਾਸ ਵੀ ਸਟੀਲ ਦਾ। ਤੁਸੀਂ
ਤੁਸੀਂ ਕੀ ਆਉਂਦੇ ਆ
ਮਹਾਂਵੀਰ ਵੀ ਪੀਣ ਲੱਗ ਗਿਆ।
ਘਟ ਗਿਆ, ਮੈਂ ਕਿਹਾ ਜੂਸ ਹੋਰ ਬਣਾਉਂਦਾ ਦੋ ਗਲਾਸ ਹੋਰ।
ਹੈ ਤੁਹਾਨੂੰ ਇਹ ਗਲਾਸ ਆਇਆ? ਤੁਸੀਂ ਸਪੈਸ਼ਲ ਬੰਦੇ ਹੋ।
ਇੰਨਾ ਵਧੀਆ ਨਹੀਂ ਹੈਗਾ ਇਹ,
ਤੁਸੀਂ ਸਪੈਸ਼ਲ, ਤੁਹਾਨੂੰ ਆਹ ਗਲਾਸ ਆਇਆ ਵਾ।
ਇਹ ਸਸਤਾ ਗਲਾਸ ਆ ਤੂੰ।
ਪਤਾ ਹੀ ਆ ਹੁਣ। ਇਹ 5 ਰੁਪਏ ਦਾ ਦਿੱਤਾ ਉਹਨੇ ਗਲਾਸ।
ਉਹ ਕਹਿੰਦਾ ਉਹ ਜਾਮਣੀ ਜਾਮਣੀ ਪੱਗ ਬੰਨੀ, ਇੱਕ ਨੇ ਗੁਲਾਬੀ ਗੁਲਾਬੀ ਬੰਨੀ, ਤਾਂ ਇਹਨਾਂ ਨੂੰ ਇਹ ਕੱਪ ਦੇ ਦਿਓ।
ਉਹ ਕਹਿੰਦਾ ਪੈਸੇ ਮਾਲਕ ਇਹ ਆ, ਕਹਿੰਦਾ ਪੈਸੇ ਇਹਨੇ ਦੇਣੇ ਆ।
ਚਲੋ ਜਲਦੀ ਕਰੋ, ਆ ਜਾਓ, ਬਹੁਤ ਟਾਈਮ ਲੱਗ ਗਿਆ, ਅੱਧਾ ਘੰਟਾ ਇੱਥੇ ਲੱਗ ਗਿਆ।
ਤੁਸੀਂ ਹੁਣ ਆਪ ਪੀ ਹਟੇ, ਮੈਨੂੰ ਪੀਣ ਨੂੰ ਆਰਾਮ ਨਾਲ।
ਸੀਤਾ ਨਾਲ ਪੀ ਲਓ। ਮੈਂ ਕਿਹਾ ਸੀਤਾ ਨਾਲ ਪੀ ਲਓ।
ਟ੍ਰਿਕ ਸ਼ਾਟ ਮਹਾਂਵੀਰ, ਮੈਂ ਗਲਾਸ ਛੱਡਿਆ ਉਹਨੂੰ।
ਇਹ ਜੋ ਪ੍ਰੋਬਲਮ ਆ, ਗੰਨਾ ਨਾ ਪੂਰਾ ਉਹ ਨਹੀਂ ਹੋਇਆ ਹਲੇ, ਕੱਚਾ ਗੰਨਾ। ਟੇਸਟ ਤੋਂ ਪਤਾ ਲੱਗਦਾ ਮਿੱਠਾ ਨਹੀਂ ਹੈਗਾ ਇੰਨਾ।
ਨਹੀਂ ਹੋਣਾ।
ਤਾਂ ਕੱਢਦੇ ਕੀ ਆ, ਹੈਗੀ ਆ ਜਗ੍ਹਾ। ਮਾਮਾ ਕਿਵੇਂ ਆ? ਠੀਕ ਆ? ਕੀ ਬਣਾਈ ਜਾਨਾ?
ਆਹ ਦੇਖੋ ਸਾਡੀ ਆ ਦੀਦੀ ਦਾ ਨਾਮ ਅੰਬੂ ਆ ਗਿਆ, ਇਹਦਾ ਨਾਮ। ਮਿਲੋ ਸਾਰੇ ਨੂੰ।
ਸਤਿ ਸ਼੍ਰੀ ਅਕਾਲ ਵੀਰੇ।
ਠੀਕ ਆ ਮਾਂ? ਬਸ ਸਤਿ ਸ਼੍ਰੀ ਅਕਾਲ ਸਭ ਨੂੰ, ਸਤਿ ਸ਼੍ਰੀ ਅਕਾਲ ਬੁਲਾ। ਠੀਕ ਆ, ਗਰਮੀ ਨੀ ਲੱਗ ਰਹੀ?
ਖਾਓ ਉਹਨੂੰ ਕਹਿ ਫਿਰ ਕਹਿੰਦਾ ਤੂੰ ਚਾਹ ਦੇ ਟਾਈਮ ਮੇਰੇ ਜਾਣ ਤੋਂ ਪਹਿਲਾਂ ਆ ਜਾ ਕਰੋ। ਚੱਲ ਆਈਏ ਉਹਨੂੰ, ਆ ਜਾ। ਕਿੱਧਰ ਪਿਆ? ਕਿੱਧਰ ਪਿਆ?
ਸੁੱਤਾ ਪਿਆ। ਪਾਣੀ ਪਾਣੀ ਇਹ ਪੀਣਾ।
ਕੀ ਗੱਲ ਹੈ? ਤੂੰ ਸੌ ਗਿਆ ਇਹ ਕੱਪੜਾ ਲੈ ਕੇ, ਤੈਨੂੰ ਪਤਾ ਨਹੀਂ ਸੀ ਆਉਣਾ। ਸਤਿ ਸ਼੍ਰੀ ਅਕਾਲ ਭਾਈ।
ਸੁੱਤਾ ਪਿਆ ਬੰਦਾ, ਸੁੱਤਾ ਪਿਆ ਚੱਕ ਲਿਆ ਤਾਂ ਹੈ।
ਸਤਿ ਸ਼੍ਰੀ ਅਕਾਲ।
ਹੋਰ ਜੀ, ਸਤਿ ਸ੍ਰੀ ਅਕਾਲ।
ਉਹਦੇ ਲਿਸਟ ਬਣਾਈ ਬੈਠਾ ਪਹਿਲੇ
ਇਹਦੇ ਦੇ ਦਿਓ ਤੇ ਲੈ ਲਿਓ।
ਐ ਥੋੜੀ।
ਹਿਸਾਬ ਦਾ ਦੇਤੇ ਰਹੂ।
ਗਾਲਿਆਂ ਦੇ ਉਹਨੂੰ ਕੋਲ।
ਚਾਹ ਸਵਾਦ ਬਣਾਉਂਦੀ ਆ ਕੋਮਲ ਹਨਾ?
ਹੋਰ
ਹੈ ਚਾਹ ਬਹੁਤ ਟੇਸਟੀ ਬਣਾਉਂਦੀ ਆ ਕੋਮਲ। ਚੱਕੋ ਸਮਾਨ ਕਰਦਾ ਹੀ ਆ, ਸੰਗੋ ਨਾ ਰਵਿੰਦਰ, ਚੱਕੋ ਯਾਰ।
ਹਾਂਜੀ, ਹੁਣ ਅਸੀਂ ਚਾਹ ਪੀਣ ਲੱਗੇ ਹੋਏ ਆ ਤੇ ਇਹਨਾਂ ਨੇ ਤਾਂ ਚਾਹ ਪੀ ਲਈ, ਮੇਰੀ ਰਹਿ ਗਈ। ਚਾਹ ਚੂਹ ਪੀ ਕੇ ਫਿਰ ਬਾਹਰ ਜਾਂਦੇ ਹਾਂ, ਮਾਮੇ ਕੋਲ ਮਿਲਾਂਗੇ, ਗੇੜੇ ਕੱਢਦੇ ਨਾਲੇ। ਤੇ ਬੱਚੇ ਪੜ੍ਹਨ ਲੱਗੇ ਦੋਨੇ। ਯੁਵਰਾਜ ਲਸਣ ਸਲਾਉਣ ਲੱਗਿਆ ਹੋਇਆ ਮੰਮੀ ਨਾਲ ਆਪਣੀ ਨਾਲ।
ਤੇ ਕੋਮਲ ਨੇ ਚਾਹ ਬਣਾ ਕੇ ਦਿੱਤੀ ਹੈ। ਉਹ ਦੇਖੋ ਸਾਹਮਣੇ ਲਸਣ ਛਿਲਾ ਰਿਹਾ ਉਹ ਬੈਠਾ। ਕੋਮਲ ਨੇ ਚਾਹ ਬਣਾਈ, ਬਹੁਤ ਟੇਸਟੀ ਚਾਹ ਸੀਗੀ। ਚਾਹ ਸਵਾਦ ਆ ਨਾ ਵਾਕਈ। ਤੇ ਤੋਂ ਲਸਣ ਨਿਕਲਿਆ ਨਹੀਂ ਹਾਂ, ਭੂਆ ਲੱਗ ਗਈ ਹੁਣ ਲਸਣ ਕੱਢਣ।
ਪੂਜੀ ਕਹਿੰਦੇ ਮੈਨੂੰ ਦੋ, ਤੁਸੀਂ ਸਾਗ ਚੀਰਨ ਲੱਗੋ, ਸਾਗ ਚੀਰਨ ਲੱਗਦੇ ਆ।
ਇਹ ਕੱਢੂ ਵਧੀਆ ਸਪੀਡ ਨਾਲ ਹੈ। ਤਾਂ ਟਾਈਮ ਹੀ ਬਹੁਤ ਲੱਗਦਾ ਸੀ, ਅਸੀਂ ਚਾਹ ਪਾਣੀ ਸਭ ਪੀ ਹਟੇ ਸੀਗੇ।
ਹੋਰ ਹਾਂਜੀ, ਦੱਸੋ।
ਹੋਰ ਮਾਮਾ ਠੀਕ ਆ? ਗਰਮੀ ਨੀ ਲੱਗਦੀ ਹੁਣ ਤਾਂ? ਧੁੱਪ ਤੇਜ਼ ਬਹੁਤ, ਬਹਿ ਨਹੀਂ ਹੁੰਦਾ ਹੈਗਾ। ਕੱਪੜੇ ਪਰ ਤੂੰ ਘਟਾਤੇ ਹਨਾ? ਨਵੀਂ ਸ਼ਰਟ ਬਹੁਤ ਸੋਹਣੀ ਪਾਈ ਫਿਰਦਾ ਹੈ, ਬਹੁਤ ਵਧੀਆ ਸ਼ਰਟ ਆ ਨੀਲੇ ਰੰਗ ਦੀ ਹਨਾ।
ਗਰਮੀ ਇੰਨੀ ਹੋ ਗਈ, ਫਿਰ ਵੀ ਮਾਮੇ ਨੇ ਟੋਪੀ ਲਈ ਹੋਈ ਆ।
ਟੋਪੀ ਲਈ ਫਿਰਦਾ, ਗਰਮੀ ਇੰਨੀ ਹੋ ਗਈ ਆ, ਇਹਨੂੰ ਲੱਗਦੀ ਉਹ ਠੰਡ ਨਾ। ਪਾਲਾ ਪਾਲਾ ਕਰਦਾ ਹੁੰਦਾ, ਪਾਲਾ ਲੱਗਦਾ ਇਹਨੂੰ ਹੈ। ਆ ਵੀ ਲੈਣਾ ਉਹਨਾਂ ਉੱਤੇ ਆ ਲੋਈ ਜੀ ਚੱਕੀ ਫਿਰਦਾ। ਹਾਂ, ਸਵੇਰੇ ਸਵੇਰੇ ਹੈ ਕਿ ਨਹੀਂ ਕਹਿੰਦਾ ਨਹੀਂ।
ਇਹ ਆਦਤ ਹੋ ਗਈ ਹੋਣੀ ਉਦੋਂ ਲੋਈ ਦੀ। ਦੇ
ਹੁਣ ਕਿੰਨੇ ਵਜੇ ਜਾਣਾ ਅੰਦਰ ਫਿਰ?
ਨਾ ਨਾ।
5 ਵਜੇ ਹੈ? ਬਸ 10 ਕੁ ਮਿੰਟ ਰਹਿ ਗਏ ਹੈ। ਫਿਰ ਕੀ ਕਰੇਗਾ ਅੰਦਰ ਜਾ ਕੇ? ਟੀਵੀ 5 ਵਜੇ ਕੀ ਆਊਗਾ? ਗਾਣੇ ਗੁਣੇ ਸੁਣੇਗਾ? ਖਬਰਾਂ ਖਬਰਾਂ।
ਚਲੋ ਬਸ ਕਰ।
ਦੇਖ ਕੇ ਖਾ, ਮੂੰਹ ਰੋਗੀ ਆ।
ਕੇਲੇ ਖਾਈ ਜਾਂਦਾ ਮਾਮਾ ਬੈਠਾ ਟੌਰ ਨਾਲ ਹੈ। ਸਵਾਦ ਆ ਮਾਮਾ ਕੇਲੇ ਹੈ? ਘੱਟ ਹੀ, ਮੈਂ ਪਹਿਲੀ ਵਾਰ ਦੇਖਿਆ ਤੈਨੂੰ ਕੇਲੇ ਖਾਂਦੇ।
ਹੈ ਆ ਇਹ ਤੇ ਦੇ।
ਅੱਜ ਮਾਮੇ ਨੂੰ ਪੁੱਛਿਆ ਮੈਂ, ਮੈਂ ਕਿਹਾ ਮਾਮਾ ਤੂੰ ਕਦੇ ਕੋਈ ਗੱਲਬਾਤ ਪੁੱਛਦਾ ਹੀ ਨਹੀਂ ਹੈਗਾ, ਗੱਲਬਾਤ ਕਦੇ ਕੋਈ ਵੀ ਤੂੰ ਪੁੱਛ ਕੋਈ। ਮਾਮਾ ਫਿਰ ਬੋਲਿਆ, ਕਹਿੰਦਾ ਰੇਲ ਗੱਡੀ 'ਚ ਕਹਿੰਦਾ ਬਹਿਣਾ ਕੇਰਾ ਮੈਂ, ਕਦੇ ਇਹ ਬੈਠਿਆ ਨਹੀਂ ਹੈਗਾ ਹੈ। ਤੇ ਇਹਨੂੰ ਹੁਣ ਰੇਲ ਦਾ ਸਫ਼ਰ ਕਰਾਵਾਂ ਕਰਾ, ਚਾਹੇ ਥੋੜਾ ਹੀ ਕਰਾਈਏ, 10-20 ਕਿਲੋਮੀਟਰ ਦਾ ਹੀ, ਟ੍ਰੇਨ 'ਚ ਬਿਠਾਉਣਾ ਇਹਨੂੰ ਕੇਰਾ ਮਾਮਾ ਹੈ।
ਇਹ ਕਮਲ ਦੇ ਕੋਲ ਹੀ ਇਹੋ ਜਿਹੀ ਗੱਲ ਬੋਲੇ, ਇਹਨੂੰ ਪਤਾ ਵੀ ਕਮਲ ਦੇ ਜੇ ਕਹੂੰਗਾ ਕਮਲ ਹੀ ਕੋਈ ਹੱਲ ਕੱਢੂਗਾ ਮੇਰਾ।
ਇਹਨੂੰ ਪਤਾ ਵੀ ਇਹੀ ਕਰ ਸਕਦਾ, ਹੋਰ ਤਾਂ ਕਿਹੜਾ ਲੈ ਜੂ ਮੈਨੂੰ ਗੱਡੀ 'ਚ ਹੈ। ਮਾਮਾ ਟ੍ਰੇਨ 'ਚ ਬਹਿਣਾ ਇਹਨੇ ਕੇਰਾ, ਡਰਦਾ ਤਾਂ ਨਹੀਂ?
ਅਰੇ ਹੱਸਦਾ ਹੁਣ ਹੱਸਦਾ।
ਡਰਦਾ ਤਾਂ ਨਹੀਂ? ਲੈਣ ਤੋਂ ਲੈ ਜਾਂਦੀ ਆ ਉਹ ਹੈ।
ਡਰਦਾ ਹੈ। ਚਲ ਬਿਠਾਵਾਂਗੇ ਤੈਨੂੰ ਗੱਡੀ, ਠੀਕ ਹੈ?
ਨਾਨੀ ਤੇ ਮਾਸੀ ਆ ਗਏ।
ਨਹੀਂ ਨਹੀਂ, ਛੱਡੀ ਨਹੀਂ ਹੈਗੀ ਉਹਨਾਂ ਨੇ, ਕਰ ਰਹੇ ਨੇ, ਪਰ ਉਹ ਕਹਿੰਦੇ ਵੀ ਥੋੜਾ ਕੰਮ ਔਖਾ ਹੀ ਹੋਇਆ, ਕਹਿੰਦੇ ਵੀ
ਮਲੇਰਕੋਟਲੇ ਤੋਂ ਆਈਆਂ ਬੀਬੀਆਂ ਭੈਣਾਂ, ਮਾਸੀ ਦੇ ਸੂਟ ਲੈ ਕੇ ਆਈ ਆ ਆਪਦੇ, ਮਾਸੀ ਨੇ ਕਢਾਈ ਕਰਨ ਵਾਸਤੇ ਦਿੱਤੇ ਹੋਏ ਸੀਗੇ ਮਲੇਰਕੋਟਲੇ।
ਚੁੱਕ ਚੁੱਕ ਤੇ ਉਹਨਾਂ ਨੇ ਅਸੀਂ ਨਖਰੇ ਹੀ ਕਰਨੇ ਆ ਯਾਰ ਇਹ ਚੀਜ਼ ਤੇ ਹਨਾ। ਉਹਨੂੰ ਪਿਉਂਦੀ ਵਰਗੇ ਹੁੰਦੇ ਆ, ਉਹ ਗੋਲ ਜਿਹੇ ਹੁੰਦੇ ਆ।
ਇਹ ਸਿੱਪੀ ਨਹੀਂ ਉਖੜਦੀ ਨਹੀਂ, ਜਿੰਨਾ ਮਰਜ਼ੀ ਧੋਈ ਚੱਲੇ ਇਹਨੂੰ। ਹਾਂ,
ਆਹ ਕਢਾਈ ਕਰਾਈ ਹੈ ਮਲੇਰਕੋਟਲੇ ਤੋਂ ਇਹਨਾਂ ਨੇ।
ਨਹੀਂ, ਅੱਜ ਹੀ ਕੱਢਤੀ ਉਹਨਾਂ ਨੇ ਇਹ?
ਆਹ ਬਾਕੀ ਪੱਪੀ ਨੇ ਤਾਂ ਇੰਨਾ ਹੀ ਕਿਹਾ ਸੀਗਾ ਵੀ ਕਹਿੰਦੀ ਮੂਰੀਆਂ ਤੇ ਕਾਹਤੋਂ ਕਰਤਾ,
ਨਹੀਂ ਨਹੀਂ, ਇਹ ਕੱਢਿਆ ਵਾ
ਪਹਿਲਾਂ ਲੈ ਕੇ ਆਏ
ਇੱਥੇ ਕਾਹਤੋਂ
ਉਹਨਾਂ ਨੇ,
ਹੋਏ ਸੀ,
ਕਰਤਾ, ਬੁਰਾ ਤਾਂ ਨਹੀਂ ਲੱਗਾ।
ਇਹ ਆਪਾਂ 15 ਦਿਨ ਲਾਏ ਆ।
ਹਾਂ, ਮੇਰੇ ਜਸਮੀਤ ਦੀ ਸਲਵਾਰ ਤੇ ਵੀ ਉਹਨਾਂ ਨੇ
ਪਹਿਲਾਂ ਲੈ ਆਏ ਸੀ।
ਹਾਂਜੀ, 15 ਦਿਨ।
ਐਂ ਕਰਤਾ ਸੀ, ਐਂ ਬਸ ਐਂ ਐਂ ਰਹੂਗਾ।
ਮੈਂ ਕਿਹਾ ਬਲਜਿੰਦਰ ਨੂੰ ਕਹਿੰਦੀ ਪਸੰਦ ਆਊ, ਖਨੀ ਨਹੀਂ।
ਦੋ ਤਿੰਨ ਕੁ ਹੈਗੀਆਂ। ਹਾਂ, ਬਸ ਐਂ ਐਂ। ਆ ਕੀ ਪਿਉਂਦਾ ਵਿੱਚ ਇਹਦੇ?
ਪੱਗ ਆ ਮਾਸੀ ਮਹਾਵੀਰ ਦੀ ਆ।
ਮਿੱਠੇ ਤਾਂ ਹੈ ਨਹੀਂ ਯਾਰ ਇਹ।
ਜੁਗਰਾਜ ਜਾਂ ਪਾਣੀ ਲੈ ਕੇ ਆਈ
ਫੋਕੇ ਜੇ ਆ,
ਹੈਂ, ਕੀ ਆਖਿਆ?
ਫੋਕੇ ਜੇ ਆ, ਇਹਨੇ ਮਿੱਠੇ ਨਹੀਂ ਹੈਗੇ।
ਅੱਛਾ, ਪੱਕੀ ਨਹੀਂ ਲੱਗਦੇ, ਦੇਖ ਕੇ ਕਹਿੰਦੀ ਮਿੱਠੇ ਆ।
ਮਿੱਠੇ ਨਹੀਂ ਹੈਗੇ।
ਅੱਛਾ, ਅੰਜਾ ਲਿਆਏਂਗੇ ਨਾ। ਬੇਰ ਹੁੰਦੀ ਸੀ, ਬੇਰੀ ਹੁੰਦੀ ਸੀ ਗੋਲ ਬੇਰਾਂ ਵਾਲੀ, ਤੇ ਪਿਉਂਦ ਚੜਾਉਂਦੇ ਸੀ ਉਹਦੇ ਉੱਤੇ। ਇਹ ਹੁਣ ਸਿੱਧਾ ਹੀ ਪਿਉਂਦੂ ਬੇਰ ਲੱਗਦਾ ਮੈਨੂੰ ਤਾਂ ਲੱਗਦਾ ਇਹਨੂੰ, ਹਨਾ? ਸਿੱਧਾ ਹੀ ਪਿਉਂਦੂ ਲੱਗਦਾ ਹੁਣ। ਉਹ ਵੀ ਬਦਲ ਗਿਆ, ਹਾਈਬ੍ਰਿਡ ਆ ਗਏ।
ਖਾ ਤੂੰ ਆਇਓ ਵੀ ਕਰ ਲੋ।
ਚਾਹ ਨਾ ਖਾ ਲਿਓ,
ਚਾਹ ਨਾ ਖਾ ਲਾਂਗੇ।
ਚਾਹ ਨਾ ਕਿੰਨੂ ਖਾ ਲਿਓ, ਹੁਣ ਬੇਰ ਖਾ ਲਓ ਪਾਣੀ ਨਾਲ।
ਆਏ ਆ ਜੀ ਗੜਕ।
ਹੈ ਨਹੀਂ ਵਧੀਆ।
ਗੜਕ ਆਏ ਆ।
ਗੜ ਕੱਚੀਆਂ ਨੇ।
ਪਾਟੀ ਹੋਈ ਆ ਗੜਕ।
ਤਾਂ ਬਹੁਤ ਰੇਹੜੀਆਂ ਭਰੀਆਂ ਪਈਆਂ ਬੇਰਾਂ ਨਾਲ ਉੱਥੇ।
ਬੇਰ ਤੇ ਅੰਗੂਰ ਗੰਨਾ ਪਿਆ ਹੁਣ।
ਆਏ ਆ।
ਸਾਰਿਆਂ ਨੇ ਪੱਟੀਆਂ ਆ। ਆਹ ਗੋਲਾ ਦੇਖੋ।
ਹਵਾ ਚ ਹੋਈ ਸੀਗੀ ਥੋੜੀ, ਤਾਂ ਹੀ ਤਾਂ ਮੈਂ ਕਰੀ ਜਾਂਦੀ।
ਆ ਉਹੀ ਪਕੌੜੀਆਂ ਨੇ
ਉਹੀ ਕਿਹੜੀਆਂ?
ਜੇ ਹੁਣ ਇੱਧਰ ਕੱਪ ਕੁੱਪ ਚ ਆ ਗਈ ਬੱਜੀ।
ਜਿਹੜੀ ਕੁਲਵਿੰਦਰ ਲੈ ਕੇ ਆਇਆ। ਹੂੰ ਹੂੰ
ਕੀ ਧਰਿਆ ਹੋਇਆ? ਸਾਗ?
ਹਾਂਜੀ, ਸਾਗ ਧਰਿਆ।
ਦਾਲ ਬਣ ਗਈ? ਦਾਲ ਬਣ ਗਈ? ਬੜੀ ਛੇਤੀ ਬਣ ਗਈ ਦਾਲ ਤਾਂ।
ਜਸਪਾਲ ਨੇ ਲੈ ਕੇ ਜਾਣਾ ਸਾਗ।
ਦਾਲ ਬਣੀ ਪਈ ਆ, ਤੜਕਾ ਲਾਉਣ ਵਾਲਾ ਕੱਲਾ। ਮੈਂ ਜਾਨੀ ਆ ਸਬਜ਼ੀ ਨੂੰ ਤੜਕਾ ਲਾ।
ਅੱਛਾ, ਤੜਕਾ ਲਾ ਦਿਓ, 6:30 ਤੱਕ ਖਾਣੀ ਆ ਮੈਂ।
ਹਾਂਜੀ, ਮੈਂ ਸਬਜ਼ੀ ਨੂੰ ਤੇ ਦਾਲ ਨੂੰ ਤੜਕਾ ਲਾ ਕੇ ਉਹ ਤੜਕਾ ਦੇਣਾ।
ਜਸਪਾਲ ਕਹਿੰਦੀ ਮੈਂ ਸਾਗ ਲੈ ਕੇ ਜਾਣਾ।
ਮੈਂ ਕਿਹਾ ਚੱਲ ਬਣਾ ਲਓ ਥੋੜਾ ਜਿਹਾ ਵੀ ਮੈਂ ਵੀ ਲੈ ਜੂੰਗੀ, ਕੱਲੇ
ਚੱਲ ਵਧੀਆ। ਹੂੰ ਹੂੰ
ਹਰਜਿੰਦਰ ਕਹਿੰਦੀ ਮੈਂ ਲੈ ਕੇ ਜਾਣਾ।
ਜਾਣੇ ਨੂੰ ਬਣਾਉਣ ਦੀ ਘੋਲ ਹੋ ਜਾਂਦੀ ਆ। ਕੱਲ ਨੂੰ ਜਾਣਾ ਹੀ ਆ ਹੁਣ,
ਹਰਪਿੰਦਰ ਕਹਿੰਦੀ ਮੈਂ ਲੈ ਕੇ ਜਾਣਾ।
ਮੈਂ ਕਿਹਾ ਮੈਂ ਵੀ ਲੈ ਕੇ ਜਾਣਾ।
ਕੱਲ ਨੂੰ ਭੈਣ ਦੇ ਪੋਤਾ ਹੈ।
ਇਹਨਾਂ ਦਾ ਕੀ ਬਚਣਾ ਫਿਰ?
ਹੁਣ ਮੈਂ ਕੀ ਕਰਾਂ, ਭੈਣ ਨੂੰ ਸਾਗ ਦੇਵਾਂ ਕਿ ਕੁੜੀ ਨੂੰ ਸਾਗ ਦੇਵਾਂ?
ਉਹਨਾਂ ਦਾ ਥੋੜਾ ਹੀ ਲੈ ਜਾਣਾ,
ਫਰੀ ਦਾ ਸਾਗ ਹੀ ਆ,
ਮੈਂ ਤਾਂ ਥੋੜਾ ਹੀ ਲੈ ਕੇ ਜਾਣਾ, ਦੋ ਕੌਲੀਆਂ ਲੈ ਕੇ ਜਾਣਾ।
ਭੈਣ ਨੇ ਥੋੜਾ ਜਿਹਾ ਲੈ ਕੇ ਜਾਣਾ।
ਬਸ ਦੋ ਕੋਲੇ ਦੱਸ ਲੈ ਕੇ ਜਾਣਾ।
ਇਹ ਕਹਿੰਦੀ ਮੈਂ ਆਪਦੇ ਪੇਕਿਆਂ ਨੂੰ ਲੈ ਕੇ ਜਾਣਾ।
ਚਲ ਇੱਧਰ ਹੀ ਤੋਰ ਦੋ, ਇਹ ਜ਼ਿਆਦਾ ਜ਼ਰੂਰੀ ਹੈ ਫਿਰ ਮੁੰਡੇ ਦੇ ਸਹੁਰੇ।
ਅਸੀਂ ਕੱਲ ਨੂੰ ਜਾਣਾ ਨਾ, ਆਣਾ ਹੈਗਾ ਭੈਣ ਕੇ। ਸਿਹਰੇ ਬੰਨਣੇ ਆ ਉਹਨਾਂ ਨੇ, ਭੈਣ ਦੇ ਪੁੱਤਾ ਹੋਇਆ ਮੇਰੀ ਦੇ।
ਪਮਾਲੀ ਵਾਲਿਆਂ ਦੇ।
ਪਮਾਲੀ ਵਾਲਿਆਂ ਦੇ। ਹਾਂਜੀ। ਤੇ ਅਸੀਂ ਫਿਰ ਕੱਲ ਨੂੰ ਸਾਰੇ ਜਾਣੇ ਜਾਵਾਂਗੇ। ਇਹ ਵੀ ਬਲਜਿੰਦਰ ਹੋਣੀ ਵੀ ਆਏ ਹੋਏ ਨੇ, ਇਹਨਾਂ ਨੇ ਵੀ ਜਾਣਾ ਸਾਡੇ ਨਾਲ।
ਹਾਂਜੀ, ਹੁਣ ਮੰਮਾ ਰੋਟੀ ਖਾਣ ਲੱਗ ਗਏ, ਪਾਪਾ ਨੇ ਤਾਂ ਖਾ ਲਈ।
ਮੈਂ ਤਾਂ ਖਾ ਲਈ ਰੋਟੀ, ਮੈਂ ਤਾਂ ਇੱਕ ਫੁਲਕਾ ਖਾਦਾ ਤੇ ਦਾਲ ਤੇ ਪਨੀਰ ਦੀ ਸਬਜ਼ੀ ਨਾਲ।
ਪਾਪਾ, ਕਿਹੋ ਜੀ ਲੱਗੀ ਸੀ ਰੋਟੀ?
ਰੋਟੀ ਬਹੁਤ ਟੇਸਟੀ, ਦਾਲ ਸਬਜ਼ੀ ਦੋਨੇ ਸਵਾਦ ਆ।
ਬਹੁਤ ਟੇਸਟੀ।
ਦਹੀਂ ਨਹੀਂ ਖਾਦਾ, ਇਹ ਦਹੀਂ ਨਾ ਥੋੜਾ ਹੈਵੀ ਹੁੰਦਾ ਕਿਉਂਕਿ ਇਹਨਾਂ ਕੋਲ ਆਉਂਦਾ ਮੱਝ ਦਾ ਦੁੱਧ, ਤਾਂ ਮੈਨੂੰ ਥੋੜਾ ਔਖਾ ਲੱਗਦਾ ਖਾਣਾ ਪੀਣਾ। ਮੈਂ ਗਾਂ ਦਾ ਹੀ, ਕਿਉਂਕਿ ਉੱਥੇ ਆਪਾਂ ਗਾਂ ਦਾ ਦੁੱਧ ਹੀ ਲੈਂਦੇ ਆ ਨਾ।
ਦਾਲ ਵੀ, ਸ਼ਾਹੀ ਪਨੀਰ ਵੀ ਬਹੁਤ ਟੇਸਟੀ ਆ।
ਮੰਮਾ, ਤੁਹਾਨੂੰ ਕਿਹੋ ਜਿਹੇ ਲੱਗੇ?
ਬਹੁਤ ਟੇਸਟੀ।
ਮੰਮਾ ਨੇ ਵੀ ਖਾ ਲਈ।